तो यहाँ पर इतना जोर से फायर आया हमारे ऊपर कि तकरीबन पौने दो सौ से दो सौ आदमी गिरे हुए थे। कुछ इनमें से मर चुके थे, कुछ जख्मी पड़े हुए थे। खिड़कियों के नीचे अगर आप देखें तो आपको सैंड बैग दिखाई देंगे, वहां से उनका फायर आया। इसी के साथ साथ अगर आप अपनी नजर पिछली तरफ ले जाएं,
ਫੌਜੀ ਘਾਬਰਿਆ ਹੋਇਆ ਹੈ, ਪੌਣੇ ਦੋ ਸੌ ਚੋਂ ਦੋ ਸੌ ਮੰਨਦਾ ਹੈ, ਪਰ ਇਸ ਦੀ ਪਲਟਨ ਦਾ ਸਿੰਘਾਂ ਨੇ ਉਂਝ ਹੀ ਸਫਾਇਆ ਕਰ ਦਿੱਤਾ।
उसके ऊपर भी जो दीवार है और वाटर टैंक के ऊपर से बहुत ही भारी फायर हमारे ट्रुप्स के ऊपर खुला। इस इन सब की वजह से यहाँ पर हमारे ट्रुप्स की बहुत ही ज्यादा कैजुअलिटीज हुई। इस इलाके में कम से कम बीस से ऊपर एल एम जी लगी हुई थी, जिनका ऑटोमेटिक फायर हमारे ट्रुप्स के ऊपर आया।
जब मेरी पलटन की इज्जत पे बन गई, जब मैं इस गेट में सिक्योर करने के लिए घुसा तो मेरे जवानों के पैर में चोटें घुसते ही लग गईं और जब मैंने देखा थोड़ी देर बाद अंधेरे में पता चला कि फायर तहखानों से और नीचे से ऊपर मेरे जवानों को मारने के लिए आ रहा है। ऐसी सिखलाई मैंने आमतौर पे फौज में भी नहीं देखी है।
ਸਰਕਾਰ ਵੱਲੋਂ ਇਤਨੇ ਹਥਿਆਰ, ਇਤਨੇ ਸੋਰਸ ਵਰਤਣ ਦੇ ਤੇ ਨਵੀਨ ਹਥਿਆਰ ਹੋਣ ਦੇ ਬਾਵਜੂਦ ਵੀ ਸਿੱਖ ਸੂਰਬੀਰਤਾ ਨਾਲ ਲਗਾਤਾਰ ਹੁਣ ਤੱਕ ਲੜਦੇ ਰਹੇ ਹਨ ਅਤੇ ਭਾਰਤੀ ਸਰਕਾਰ ਨੂੰ ਵਕਤ ਪਿਆ ਹੋਇਆ ਹੈ।
ਤਕਰੀਬਨ ਹਰ ਪੰਜ ਸੱਤ ਗਜ਼ ਦੇ ਉੱਪਰ ਦੀਵਾਰ ਦੇ ਵਿੱਚ ਕਿਧਰੇ ਲੂਪ ਹੋਲ ਤੇ ਕਿਧਰੇ ਪੱਕੇ ਬੰਕਰ ਸੈਂਡ ਬੈਗਾਂ ਨਾਲ ਬਣਾ ਕੇ ਰੱਖੇ ਹੋਏ ਸੀ। ਘੰਟਾ ਘਰ ਤੋਂ ਜਲਿਆਂਵਾਲਾ ਨੂੰ ਬਾਗ ਜਲਿਆਂਵਾਲਾ ਬਾਗ ਨੂੰ ਜਾਣ ਵਾਲੀ ਸੜਕ ਇਸ ਤਰੀਕੇ ਨਾਲ ਕਵਰ ਕੀਤੀ ਹੋਈ ਸੀ ਕਿ ਉਸ ਦਾ ਚੱਪਾ ਚੱਪਾ ਫਾਇਰ ਦੇ ਨਾਲ ਕਵਰ ਹੋ ਰਿਹਾ ਸੀ। ਕੋਈ ਵੀ ਆਦਮੀ ਬਿਨਾਂ ਇਫੈਕਟਿਵ ਫਾਇਰ ਦੇ ਹੇਠਾਂ ਆਏ ਬਗੈਰ ਸੜਕ ਨੂੰ ਪਾਰ ਨਹੀਂ ਸੀ ਕਰ ਸਕਦਾ। ਇਸ ਵਕਤ ਇਸ ਦੀ ਦੂਸਰੀ, ਤੀਸਰੀ ਤੇ ਆਖਰੀ ਮੰਜ਼ਲ ਬੰਕਰਾਂ ਦੇ ਨਾਲ ਸਭ ਜਗ੍ਹਾ ਤੇ ਬੰਕਰ ਬਣਾਏ ਹੋਏ ਸੀ ਤੇ ਸਭ ਜਗ੍ਹਾ ਤੋਂ ਅੰਧਾ ਧੁੰਦ ਫਾਇਰ ਪੈ ਰਿਹਾ ਸੀ। ਜਦੋਂ ਦਿਨ ਦੇ ਵਿੱਚ ਸਾਨੂੰ ਪਤਾ ਲੱਗਾ ਕਿ ਉਹਨਾਂ ਦਾ ਫਾਇਰ ਇਹਨਾਂ ਇਹਨਾਂ ਜਗ੍ਹਾ ਤੋਂ ਆ ਰਿਹਾ ਹੈ, ਤੇ ਫਿਰ ਅਸੀਂ ਇਹਨਾਂ ਨੂੰ ਇੱਕ ਇੱਕ ਕਰਕੇ ਤੇ ਟੈਕਲ ਕੀਤਾ।
ਦੋਹਾਂ ਰੋਸ਼ਨਦਾਨਾਂ ਵਿੱਚੋਂ ਦੋ ਲੜਾਕੇ ਸਿੰਘਾਂ ਨੇ ਪੰਜ ਛੇ ਸੌ ਫੌਜੀ ਜਵਾਨ ਪੌੜੀਆਂ ਚੋਂ ਉਤਰਦੇ ਹੀ ਮਾਰ ਦਿੱਤੇ। ਦੋਹਾਂ ਪਾਸੇ ਦੋ ਸਿੰਘ ਲੜ ਰਹੇ ਸਨ।
ਜਦੋਂ ਜਦੋਂ ਅਸੀਂ ਉੱਪਰ ਸੀੜੀਆਂ ਵੱਲ ਨੂੰ ਚੜ੍ਹੇ, ਫਾਇਰ ਆਇਆ। ਜਿਉਂ ਹੀ ਅਸੀਂ ਉੱਪਰ ਆਏ ਤਾਂ ਅਸੀਂ ਦੇਖਿਆ ਕਿ ਜਗ੍ਹਾ ਜਗ੍ਹਾ ਤੇ ਦੀਵਾਰ ਦੇ ਵਿੱਚ ਲੂਪ ਹੋਲ ਬਣੇ ਹੋਏ ਸਨ। ਇਹ ਦੇਖੋ, ਇਸੇ ਤਰ੍ਹਾਂ ਇਸ ਸੁਰਾਖ ਤੋਂ ਵੀ ਪੂਰਾ ਬਾਹਰ ਸੜਕ ਤੇ ਫਾਇਰ ਹੋ ਰਿਹਾ ਸੀਗਾ।
ਜਲਿਆਂਵਾਲੇ ਬਾਗ ਤੋਂ ਘੰਟਾ ਘਰ ਤੱਕ ਇਹਨਾਂ ਸੁਰਾਖਾਂ ਰਾਹੀਂ ਸਿੰਘਾਂ ਨੇ ਹਜ਼ਾਰਾਂ ਫੌਜੀ ਮੌਤ ਦੇ ਘਾਟ ਉਤਾਰ ਦਿੱਤੇ।
ਕਰਮਾਂ ਦੇ ਵਿੱਚ ਦਾਖਲ ਹੋਣ ਤੋਂ ਬਾਅਦ ਜੈਸੇ ਜਦੋਂ ਅਸੀਂ ਅੱਗੇ ਵਧੇ ਤਾਂ ਸਾਨੂੰ ਇੱਥੇ ਬਹੁਤ ਜ਼ਿਆਦਾ ਫਾਇਰ ਆਇਆ। ਤੁਸੀਂ ਆਪਣੇ ਸਾਹਮਣੇ ਦੇਖ ਰਹੇ ਹੋ, ਉਹ ਜਿਹੜਾ ਦਰਵਾਜ਼ਾ ਹੈ ਉਹਦੇ ਨਾਲ ਹੀ ਇੱਕ ਰੋਸ਼ਨਦਾਨ ਵੀ ਹੈ। ਉਸ ਰੋਸ਼ਨਦਾਨ ਦੇ ਵਿੱਚੋਂ ਬਹੁਤ ਹੀ ਫਾਇਰ ਆਇਆ, ਜਿਸ ਨਾਲ ਸਾਡਾ ਇੱਥੋਂ ਅੱਗੇ ਵਧਣਾ ਮੁਸ਼ਕਲ ਹੋ ਗਿਆ। ਨਾਲ ਹੀ ਨਾਲ ਇਹ ਜਿਹੜੇ ਤੁਸੀਂ ਸੱਜੇ ਖੱਬੇ ਦਰਵਾਜ਼ੇ ਤੇ ਖਿੜਕੀਆਂ ਦੇਖ ਰਹੇ ਹੋ, ਇਹਨਾਂ ਦੇ ਵਿੱਚੋਂ ਵੀ ਫਾਇਰ ਆਈ ਜਾ ਰਿਹਾ ਸੀਗਾ। ਸਾਹਮਣੇ ਜਿਹੜੀ ਤੁਹਾਨੂੰ ਇੱਟਾਂ ਵਾਲੀ ਬਿਲਡਿੰਗ ਨਜ਼ਰ ਆ ਰਹੀ ਹੈ, ਜਿੱਥੇ ਇੱਕ ਦਰਵਾਜ਼ੇ ਦੇ ਵਿੱਚ ਲਾਲ ਝੰਡਾ ਵੀ ਲੱਗਾ ਹੋਇਆ ਹੈ, ਉਸ ਜਗ੍ਹਾ ਤੋਂ ਬਹੁਤ ਹੀ ਜ਼ਿਆਦਾ ਕਾਰਗਰ ਫਾਇਰ ਸਾਡੇ ਉੱਪਰ ਆਇਆ ਤੇ ਇੱਥੇ ਸਾਡੇ ਬਹੁਤ ਸਾਰੇ ਜਵਾਨ ਜ਼ਖਮੀ ਹੋਏ ਤੇ ਕਈ ਸ਼ਹੀਦ ਹੋ ਗਏ।
ਇੱਥੇ ਫੌਜੀ ਲਾਸ਼ਾਂ ਹੀ ਲਾਸ਼ਾਂ ਪਈਆਂ ਸਨ।